ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? I hope ਕਿ ਸਾਰੇ ਵਧੀਆ ਹੋਵੋਗੇ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਚੈਨਲ ਮਾਈ ਬਲੌਗ ਤੇਰਾਂ ਤੇਰਾਂ ਦੇ ਵਿੱਚ। ਸੋਚਿਆ ਅੱਜ ਬਲੌਗ ਸ਼ੂਟ ਕਰਦੇ ਹਾਂ ਅਸੀਂ। ਚੱਲ ਅੱਜ ਸੀਗਾ ਸੰਡੇ, ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਸਾਰੇ ਉਸ ਥਾਂ ਦੇ ਦਰਸ਼ਨ ਕਰੋ, ਹਨਾ, ਤੇ ਉਹਨਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰੋ ਤੇ ਬਹੁਤ ਹੀ ਭਾਗਾਂ ਵਾਲੇ ਹੁੰਦੇ ਆ ਜੋ ਦਰਸ਼ਨ ਕਰਦੇ ਆ ਔਰ ਸਭ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਨੇ। ਬਹੁਤ ਲੋਕੀ ਆਉਂਦੇ ਆ, ਹਨਾ, ਮਹਾਂਪੁਰਸ਼ਾਂ ਕੋਲੋਂ। ਬ੍ਰਹਮ ਗਿਆਨੀ ਹੈ, ਤੁਸੀਂ ਵੀ ਸ਼ਾਇਦ ਸੁਣਿਆ ਹੋਵੇ, ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲੇ। ਤੇ ਬਹੁਤ ਲੋਕ ਆਉਂਦੇ ਆ ਉਹਨਾਂ ਨੂੰ ਦਰਸ਼ਨ ਕਰਨ ਲਈ, ਬਹੁਤ ਭੀੜ ਲੱਗੀ ਰਹਿੰਦੀ ਹੈ ਔਰ ਲੋਕ ਆਪਣਾ ਦੁੱਖ ਦਰਦ ਬਾਬਾ ਜੀ ਨਾਲ ਸਾਂਝਾ ਕਰਦੇ ਨੇ, ਬਾਬਾ ਜੀ ਬਚਨ ਕਰਦੇ ਨੇ। ਬਸ ਜਿਹਦੀ ਤੇ ਕਿਰਪਾ ਹੋ ਗਈ, ਮੰਨ ਲਓ ਕਿ ਬੇੜੇ ਪਾਰ। ਅਸੀਂ ਵੀ ਅੱਜ ਉੱਥੇ ਚੱਲੇ ਹਾਂ ਸਾਰੇ ਤੇ ਦੇਖਦੇ ਹਾਂ ਦਰਸ਼ਨ ਹੁੰਦੇ ਆ ਜਾਂ ਨਹੀਂ ਹੁੰਦੇ। ਵੈਸੇ ਕਾਫੀ ਦੇਰ ਚਿਰ ਤੋਂ ਬਾਬਾ ਜੀ ਬਿਮਾਰ ਨੇ, ਪਹਿਲਾਂ ਹਸਪੀਟਲ ਵੀ ਜਾ ਕੇ ਆਏ ਨੇ। ਦੇਖਦੇ ਹਾਂ ਕੀ ਬਣਦਾ ਜਾ ਕੇ ਉੱਥੇ। ਹਾਂਜੀ, ਚਲੇ ਬਾਬਾ ਜੀ ਕੋਲ?
ਚਲੋ।
ਚਲੋ। ਹਾਂ ਵੀ ਤੂੰ ਆਹ ਬੰਦਾ ਸਾਡਾ ਬਿਮਾਰ ਹੈ, ਖਾਂਸੀ ਹੋ ਰਹੀ ਹੈ ਇਹਨੂੰ। ਐਕਚੁਅਲ 'ਚ ਇਹ ਨਾ ਦੇਸੀ ਘੀ ਤੇ ਸ਼ੱਕਰ ਨਹੀਂ ਖਾਣ ਤੇ ਹਟਦਾ ਹੈਗਾ। ਹਟਦਾ ਨਹੀਂ ਓਏ, ਹੈ? ਹਟਦਾ ਨਹੀਂ ਹੈਗਾ, ਨਹੀਂ ਹਟਦਾ।
ਜੂਗਾ।
ਹਟ ਜੂਗਾ ਕਹਿੰਦਾ। ਚਲੋ ਜੀ, ਚੱਲਦੇ ਆਂ ਫਿਰ ਆਪਾਂ ਤੇ ਦੇਖਦੇ ਹਾਂ ਉੱਥੇ ਜਾ ਕੇ, ਜਿਵੇਂ ਜਿਵੇਂ ਵੀ ਹੋਊਗਾ ਬਲੌਗ ਸ਼ੂਟ ਕਰਾਂਗੇ ਆਪਾਂ, ਹਨਾ। ਹਾਂਜੀ, ਅਸੀਂ ਪਹੁੰਚ ਗਏ ਫਤਿਹਗੜ੍ਹ ਸਾਹਿਬ ਦੇ ਗੇਟ ਤੇ। ਮੈਂ ਕਿਹਾ ਚਲੋ ਮੈਂ ਤਾਂ ਦਿਖਾ ਰਹੀ ਹਾਂ ਨਾ ਵੀ ਬੰਦੇ ਨੂੰ ਕਿਤੇ ਜਾਣਾ ਹੁੰਦਾ ਕਈ ਵਾਰ, ਹਨਾ, ਤਾਂ ਪਤਾ ਲੱਗ ਜਾਵੇ ਰਸਤਾ। ਆਹ ਚੀਜ਼ ਮੈਨੂੰ ਬਹੁਤ ਪਸੰਦ ਹੈ। ਤੁਸੀਂ ਵੀ ਕਈ ਵਾਰ ਲੰਘੇ ਹੋਵੋਗੇ ਇਹਦੇ ਵਿੱਚ ਦੀ, ਹਨਾ। ਇਹ ਚੀਜ਼ਾਂ ਇੱਦਾਂ ਦੀਆਂ ਗੁਫਾਵਾਂ ਜਿਹੀਆਂ, ਹਨਾ, ਮਤਲਬ ਕਦੇ ਐਵੇਂ ਉੱਚਾ ਕਦੇ ਨੀਵਾਂ, ਮੈਨੂੰ ਚੀਜ਼ਾਂ ਬਹੁਤ ਪਸੰਦ ਨੇ ਇੱਦਾਂ ਦੀਆਂ ਜਗ੍ਹਾਵਾਂ। ਅਤੇ ਕਿੰਨਾ ਦੇਖੋ ਨਾ ਤਕੜਾ ਪ੍ਰੋਜੈਕਟ ਤਿਆਰ ਕਰਿਆ ਹੋਇਆ ਨਾ, ਮਤਲਬ ਮੈਨੂੰ ਦੇਖਦੇ ਮੈਂ ਇਹਦੇ ਨੀਚੇ ਬਹੁਤ ਜੇ ਬੰਦਾ ਖੜ੍ਹੇ ਆ ਕੇ ਠੰਡਕ ਬਹੁਤ ਹੋ ਗਈ ਇਹਦੇ ਨੀਚੇ, ਕਿਉਂਕਿ ਬਹੁਤ ਮੋਟਾ ਉਹਦੇ ਨਾਲ ਤਕੜਾ ਤਿਆਰ ਕੀਤਾ ਹੋਇਆ। ਬਹੁਤ ਲੰਬੀ ਸੀਗੀ ਇਹ ਅਤੇ ਵਧੀਆ ਲੱਗ ਰਿਹਾ ਸੀ ਇਹਦੇ ਵਿੱਚ ਦੀ ਲੰਘਦਾ ਲੰਘਦੇ ਹੋਏ। ਪਰ ਕਈ ਵਾਰ ਹੁੰਦਾ ਆਪਾਂ ਜਿੱਦਾਂ ਜ਼ਿਆਦਾ ਲੰਬੀ ਹੋਵੇ ਹੈ ਨਾ, ਲੌਂਗ ਕੋਈ ਵੀ ਗੁਫਾ, ਟਨਲ ਆਪਾਂ ਕਹਿੰਦੇ ਹਾਂ, ਅਤੇ ਉਹ 'ਚ ਦਮ ਵੀ ਘੁੱਟਣ ਲੱਗ ਜਾਂਦਾ, ਪਰ ਇਹ ਛੇਤੀ ਥੋੜ੍ਹੀ ਜਿਹੀ ਹੋ ਗਈ ਤੀ। ਮੈਂ ਇੱਥੇ ਵੀਡੀਓ ਬੰਦ ਵੀ ਕਰਨ ਲੱਗੀ ਸੀ, ਫਿਰ ਮੈਂ ਸੋਚਿਆ ਚਲੋ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੀ ਹਾਂ ਨਾ। ਅੱਗੇ ਕੰਬਾਈਨ ਆ ਰਹੀ ਸੀ ਉਹ ਕਣਕ ਕੱਟਣ ਵਾਲੀ, ਜਿਹੜੇ ਮੈਂ ਕਿਹਾ ਵੀਰ ਹੈ ਨਾ ਜਾਂਦੇ ਨੇ, ਵਾਪਸ ਆ ਰਹੇ ਨੇ, ਬੱਚਿਆਂ ਨੂੰ ਦਿਖਾ ਰਹੀ ਸੀ ਮੈਂ, ਦੇਖੋ ਬੇਟਾ, ਇਹਦੇ ਨਾਲ ਆਪਾਂ ਜੀਰੀ ਕੱਟਦੇ ਹਾਂ, ਕਣਕ ਕੱਟਦੇ ਹਾਂ, ਹੈ ਨਾ, ਇਹ ਮਸ਼ੀਨ ਆ ਜਿਹੜੀ ਕੱਟਦੀ ਆ। ਬੱਚਿਆਂ ਨੂੰ ਦਿਖਾ ਰਹੀ ਸੀ, ਸ਼ਹਿਰ ਦੇ ਬੱਚਿਆਂ ਨੂੰ ਕਿੱਥੇ ਪਤਾ ਹੁੰਦਾ। ਪਹਿਲਾਂ ਮੰਮਾ ਟਾਇਰ ਕਿਉਂ ਅੱਗੇ ਰੱਖਿਆ ਹੋਇਆ? ਮੈਂ ਕਿਹਾ ਵੀ ਦੱਸਾਂ, ਟਾਇਰ ਸਟਿੱਪਣੀ ਹੁੰਦੀ ਆ, ਐਕਸਟਰਾ ਰੱਖਦੇ ਹਾਂ ਆਪਾਂ, ਹੈ ਨਾ, ਵੀ ਜਦੋਂ ਵੀ ਕਦੇ ਆਪਾਂ ਨੂੰ ਲੱਗਦਾ ਵੀ ਟਾਇਰ ਖਰਾਬ ਹੋ ਗਿਆ। ਹੁਣ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਹੁਣ ਆਪਾਂ ਲਾਵਾਂਗੇ ਗੱਡੀ ਪਾਰਕ ਅਤੇ ਚੱਪਲਾਂ ਆਪਾਂ ਉਤਾਰ ਦਾਂਗੇ ਵਿੱਚੇ ਅਤੇ ਇੱਥੇ ਆਪਾਂ ਗੱਡੀ ਰੋਕ ਕੇ ਉਤਰ ਜਾਂਗੇ, ਕਿਉਂਕਿ ਇੱਧਰ ਛੋਟਾ ਗੇਟ ਹੈਗਾ ਇੱਕ, ਆਹ ਵਾਲਾ ਗੇਟ। ਹੁਣ ਤੁਹਾਨੂੰ ਮੈਂ ਦਿਖਾਉਂਦੀ ਗੁਰਦੁਆਰਾ ਸਾਹਿਬ ਆ। ਦੇਖੋ, ਜਦੋਂ ਮੈਂ ਗੇਟ ਖੋਲ੍ਹਿਆ ਤੇ ਮੈਨੂੰ ਨਾ ਇੱਧਰ ਗੇਟ ਖੁੱਲ੍ਹਾ ਦਿਖਿਆ ਛੋਟਾ ਜਿਹਾ, ਇੱਧਰ ਅੰਦਰ ਰਹਿੰਦੇ ਨੇ ਬਾਬਾ ਜੀ, ਅੰਦਰ ਨੇ ਮਹਾਂਪੁਰਸ਼। ਮੈਂ ਵੀਰਾ ਦੇਖਿਆ ਇੱਕ ਆਂਦਾ, ਮੈਂ ਕਿਹਾ ਚਲੋ ਵੀ ਵਧੀਆ ਗੱਲ ਆ, ਗੇਟ ਖੁੱਲ੍ਹਾ, ਦਰਸ਼ਨ ਹੋ ਜਾਣਗੇ ਅੱਜ ਤਾਂ, ਬਾਬਾ ਜੀ ਹੈਗੇ ਨੇ ਅੰਦਰ। ਪਰ ਨਹੀਂ, ਕਿਉਂਕਿ ਬਾਬਾ ਜੀ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਨੇ, ਹੋਸਪਿਟਲ 'ਚ ਦਾਖਲ ਸੀਗੇ, ਫਿਰ ਬਾਅਦ 'ਚ ਪਤਾ ਲੱਗਿਆ ਮੈਨੂੰ ਅਤੇ ਮੇਰਾ ਮੂਡ ਬਹੁਤ ਖਰਾਬ ਹੋ ਗਿਆ। ਆਹ ਵੀ ਸਮਾਧਾਂ ਬਣੀਆਂ ਹੋਈਆਂ ਨੇ ਇੱਥੇ, ਕੋਈ ਵੱਡੇ ਵਡੇਰੇ ਕਹਿੰਦੇ ਨੇ ਹੈ ਨਾ ਮਹਾਂਪੁਰਸ਼ਾਂ ਉਹਨਾਂ ਦੀਆਂ, ਅਤੇ ਇੱਥੇ ਹੀ ਮੱਥਾ ਟੇਕਿਆ ਜਾਂਦਾ, ਲੋਕ ਕੱਪੜਾ ਚੜ੍ਹਾਉਂਦੇ ਨੇ। ਇੱਥੇ ਤਿੰਨ ਨਿਸ਼ਾਨ ਸਾਹਿਬ ਨੇ, ਦੋ ਨਿਸ਼ਾਨ ਸਾਹਿਬ ਅੰਦਰ ਵੀ ਨੇ, ਮੇਰੇ ਖਿਆਲ 'ਚ ਪੰਜ ਨਿਸ਼ਾਨ ਸਾਹਿਬ ਨਹੀਂ, ਕਿੰਨੇ ਕਾਫੀ ਨਿਸ਼ਾਨ ਸਾਹਿਬ ਹੋ ਗਏ, ਹਾਂ ਛੇ ਸੱਤ ਨਿਸ਼ਾਨ ਸਾਹਿਬ ਹੋ ਗਏ। ਬੱਚਿਆਂ ਦੇ ਪੈਰ ਚੱਲਦੇ ਸੀ, ਕਹਿੰਦੇ ਸਾਡੇ ਪੈਰ ਚੱਲਦੇ, ਮੈਂ ਕਿਹਾ ਭੱਜ ਕੇ ਚਲੋ, ਕੋਈ ਗੱਲ ਨਹੀਂ, ਭੱਜ ਲਓ ਭੱਜ ਲਓ, ਤਾਂ ਹੀ ਤਕੜੇ ਹੋਵਾਂਗੇ। ਆ ਬੀਬੀ ਮੈਨੂੰ ਇੱਥੇ ਮਿਲੀ, ਮੈਂ ਇਹਨੂੰ ਪੁੱਛਣ ਲੱਗ ਗਈ, ਮੈਂ ਕਿਹਾ ਮਹਾਂਪੁਰਸ਼ ਵੀ ਦਰਸ਼ਨ ਦਿੱਤੇ ਅੱਜ ਕਿ ਨਹੀਂ ਦਿੱਤੇ? ਕਹਿੰਦੇ ਨਹੀਂ, ਮਹਾਂਪੁਰਸ਼ ਤਾਂ ਇੱਕ ਮਹੀਨਾ ਹੋ ਗਿਆ ਹੋਸਪਿਟਲ 'ਚੋਂ ਆਏ ਹੀ ਨਹੀਂ ਹੈਗੇ। ਮੂਡ ਬਹੁਤ ਖਰਾਬ ਹੋਇਆ। ਫਿਰ ਗਏ ਦਰਬਾਰ ਸਾਹਿਬ ਅਤੇ ਬਸ ਮੱਥਾ ਟੇਕਿਆ, ਉਹਨਾਂ ਦੀ ਅਰਦਾਸ ਕੀਤੀ ਮਹਾਂਪੁਰਸ਼ਾਂ ਲਈ ਕਿ ਛੇਤੀ ਤੋਂ ਛੇਤੀ ਠੀਕ ਹੋ ਜਾਣ ਹੈ ਨਾ। ਬੜਾ ਮਨ ਜਿਹਾ ਦੁਖੀ ਹੋਇਆ ਅਤੇ ਟੈਨਸ਼ਨ ਹੋ ਜਾਂਦੀ ਆ। ਫਿਰ ਬਸ ਅਸੀਂ ਉੱਥੋਂ ਆ ਗਏ, ਆ ਕੇ ਹੰਸਾਲੀ ਸਾਹਿਬ ਆਏ ਅਸੀਂ ਅਤੇ ਇੱਥੇ ਮੈਨੂੰ ਬੜਾ ਵਧੀਆ ਲੱਗਦਾ, ਬਾਬਾ ਜੀ ਸ਼ਾਮ ਨੂੰ ਇੱਥੇ ਸੈਰ ਕਰਦੇ ਨੇ। ਫਲਾਂ ਦੇ ਬੂਟੇ ਵੀ ਲਾਏ ਹੋਏ ਨੇ, ਅੰਬ, ਆੜੂ, ਅਮਰੂਦ ਅਤੇ ਕੇਲਾ, ਜਿਵੇਂ ਮਤਲਬ ਹੋਰ ਵੀ ਨੇ ਇੱਕ ਦੋ ਚੀਜ਼ਾਂ ਦੀਆਂ। ਆਹ ਇੱਕ ਮੈਨੂੰ ਮਿਲਿਆ ਛੋਟਾ ਮਿਸਟਰ, ਮੈਂ ਕਿਹਾ ਹੈਲੋ ਮਿਸਟਰ, ਕਹਿੰਦਾ ਪੂੰਛ ਹਿਲਾਈ ਭੱਜ ਗਿਆ। ਮੈਂ ਕਿਹਾ ਚਲੋ ਅੰਦਰ ਚੱਲਦੇ ਹਾਂ। ਅੰਦਰ ਜਾ ਕੇ ਜਦ ਦੇਖਿਆ, ਕੁਛ ਨਾ ਕੁਛ ਹਰ ਵਾਰੀ ਹੈ ਨਾ ਚੇਂਜ ਹੋਇਆ ਵਾ ਹੁੰਦਾ ਇੱਥੇ। ਜਦੋਂ ਅਸੀਂ ਹਰ ਵਾਰੀ ਆਉਂਦੇ ਹਾਂ ਇੱਥੇ, ਕੁਛ ਨਾ ਕੁਛ ਜ਼ਰੂਰ ਬਦਲਿਆ ਵਾ ਹੁੰਦਾ, ਜਾਂ ਤਾਂ ਕੋਈ ਨਵੀਂ ਚੀਜ਼ ਜਾਂ ਕੋਈ ਕਮਰਾ ਲੈਂਟਰ ਪਿਆ ਹੁੰਦਾ। ਫਿਰ ਗਏ ਅਸੀਂ ਹਰ ਦਰਬਾਰ ਸਾਹਿਬ, ਮਤਲਬ ਇੱਧਰ ਵੀ ਪ੍ਰਕਾਸ਼ ਖੁੱਲ੍ਹੇ ਹੋਏ ਨੇ, ਲੋਕ ਅਖੰਡ ਪਾਠ ਕਰਵਾਉਂਦੇ ਨੇ ਹੈ ਨਾ, ਸੁੱਖੇ ਹੁੰਦੇ ਨੇ ਜਾਂ ਫਿਰ ਹੁਕਮ ਹੁੰਦਾ ਜਾਂ ਵਚਨ ਹੁੰਦੇ ਆ, ਫਿਰ ਇੱਥੇ ਖੁੱਲ੍ਹਵਾਉਂਦੇ ਆ। ਆਹ ਦੇਖੋ ਇੱਕ ਨਲਕਾ ਸੀਗਾ ਉੱਥੇ, ਗੰਡੂਆ ਸਾਹਿਬ ਵੀ ਨਲਕਾ ਹੈਗਾ, ਇੱਥੇ ਵੀ ਨਲਕਾ ਹੈਗਾ ਅਤੇ ਬਾਬਾ ਜੀ ਨਲਕਾ ਹਮੇਸ਼ਾ ਰੱਖਿਆ ਹੋਇਆ, ਕਹਿੰਦੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਨਲਕਾ ਹੀ ਕੰਮ ਦਊਗਾ, ਸਭ ਲਾਈਟਾਂ ਲੂਟਾਂ ਸਭ ਬੰਦ ਹੋ ਜਾਣਗੀਆਂ। ਅਤੇ ਉਹਨਾਂ ਦੇ ਬਚਨ ਨੇ ਮਹਾਂਪੁਰਸ਼ਾਂ ਦੇ। ਬੱਚਿਆਂ ਤੋਂ ਪਰ ਨਲਕਾ ਇੱਕ ਬੱਚੇ ਤੋਂ ਵੀ ਨਲਕਾ ਨਹੀਂ ਗਿੜਿਆ ਹੈਗਾ, ਤੁਪਕਾ ਵੀ ਪਾਣੀ ਨਹੀਂ ਕੱਢ ਸਕੇ ਜਵਾਕ। ਅੱਜ ਕੱਲ੍ਹ ਦੇ ਪਤਾ ਹੀ ਨਹੀਂ ਗੇੜਨ, ਜਾਨ ਪ੍ਰਾਣ ਹੈ ਹੀ ਨਹੀਂ ਹੱਥਾਂ ਪੈਰਾਂ ਦੇ ਵਿੱਚ। ਮੈਂ ਹੈਰਾਨ ਰਹਿ ਗਈ ਵੀ ਦੱਸ ਹੈਂ ਅਤੇ ਵੀ ਤੁਸੀਂ ਨਲਕਾ ਨਹੀਂ ਗੇੜ ਸਕੇ ਇੱਕ। ਫਿਰ ਬ ਬੜੀ ਕੁੜੀ ਨੇ ਆ ਕੇ ਥੋੜ੍ਹਾ ਜਿਹਾ ਪਾਣੀ ਕੱਢਿਆ, ਇੱਜ਼ਤ ਰੱਖੀ, ਨਹੀਂ ਇਹਨਾਂ ਦਾ ਕੁਛ ਨਹੀਂ ਸਰਿਆ। ਆਹ ਦੇਖੋ ਕਿਵੇਂ ਲੱਗਿਆ ਹੋਇਆ ਜ਼ੋਰ ਲਾਉਣ, ਨਹੀਂ ਗਿੜਦਾ ਰਹਿਣ ਦੇ। ਹੁਣ ਦੂਜਾ ਆ ਗਿਆ, ਕਹਿੰਦਾ ਤੂੰ ਹਟ ਪਰੇ ਮੈਂ ਕਰਦਾ, ਲੈ ਵੀ ਤੇਰੇ 'ਚ ਜ਼ਿਆਦਾ ਜ਼ੋਰ ਆ, ਲੈ ਘੁਲੀ ਗਏ। ਹੁਣ ਬੀਬੀ ਕਹਿੰਦੀ ਮੈਂ ਕਰੂੰ, ਲੈ ਆ ਜਾ ਤੂੰ, ਆ ਜਾ ਭਾਈ, ਤੂੰ ਵੀ ਲਾ ਲਾ ਜ਼ੋਰ। ਲੱਗ ਗਿਆ ਜ਼ੋਰ? ਹੋ ਜਾ ਪਰੇ। ਉਹ ਬੜੀ ਕਹਿੰਦੀ ਮੈਂ ਕੱਢ ਕੇ ਹਟੂੰ। ਚੱਲ ਬੜੀ ਨੇ ਥੋੜ੍ਹੀ ਕੱਢਿਆ ਪਾਣੀ, ਵਾਹ ਚਲੋ ਰਹਿ ਗਈ ਇੱਜ਼ਤ। ਪਰ ਫਿਰ ਵੀ ਓਨਾ ਨਹੀਂ ਕੱਢ ਕੱਢ ਸਕੀ ਹੈਗੀ ਜਿੰਨਾ ਕਿ ਆਪਾਂ ਮਤਲਬ ਕਰ ਲੈਂਦੇ ਹਾਂ, ਆਦਤ ਹੀ ਨਹੀਂ ਹੈਗੀ ਇਹਨਾਂ ਨੂੰ। ਫਿਰ ਮੈਨੇ ਪਾਣੀ ਗੇੜਿਆ, ਚਲਾਇਆ, ਫਿਰ ਇਹਨਾਂ ਦੇ ਮੈਨੇ ਸਾਰੇ ਹੱਥ ਪੈਰ ਧਵਾਏ। ਆਹ ਦੇਖੋ, ਇੱਕ ਹੱਥ ਨਾਲ, ਨਾਲੇ ਉਹ ਵੀ ਇਹਨਾਂ 'ਚ ਤਾਂ ਜਾਨ ਪ੍ਰਾਣੀ ਹੈ ਹੀ ਨਹੀਂ। ਅਤੇ ਹੁਣ ਦੇਖਿਆ ਵੀ ਮੰਮਾ ਨੇ ਪਾਣੀ ਕਿਵੇਂ ਕਰ ਲਿਆ ਹੈ ਨਾ, ਹੁਣ ਇਹ ਆਪਣਾ ਆਪਣਾ ਜ਼ੋਰ ਲਾਉਣਗੇ ਸਾਰੇ। ਦੇਖ ਚੱਲ ਲੜ ਪੋ, ਚਲੋ ਹੁਣ ਬਸ ਨਹੀਂ ਨਿਕਲਦਾ ਤਾਂ ਪਾਣੀ। ਆ ਜਾ ਇੱਧਰ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਲੈ ਦੇ ਤਿਲਕੇਂਗਾ, ਡੰਡੀ ਉੱਪਰ ਤੇਰੇ ਮੂੰਹ 'ਤੇ ਲੱਗੂ ਆ ਕੇ ਨਾਲੇ। ਲੈ ਦੋਨੇ ਲੱਗ ਗਏ। ਚਲੋ ਆ ਜਾਓ ਹੁਣ। ਫਿਰ ਅੱਗੇ ਇਹ ਹੁਕਮਨਾਮਾ ਡੇਰਾ ਹੰਸਾਲੀ ਸਾਹਿਬ ਦਾ ਲਿਆ ਹੋਇਆ, ਇਹ ਹਰਿਮੰਦਰ ਸਾਹਿਬ ਤੋਂ ਲਿਆ ਹੋਇਆ ਹੈ ਨਾ। ਦੋ ਹੁਕਮਨਾਮੇ ਹੁੰਦੇ ਆ ਉੱਥੇ। ਫਿਰ ਅਸੀਂ ਗਏ ਇੱਧਰ ਦਰਬਾਰ ਸਾਹਿਬ, ਅਤੇ ਮੇਨ ਦਰਬਾਰ ਸਾਹਿਬ ਹੈ ਜਿਹੜਾ, ਦੇਖੋ ਕਿੰਨਾ ਵਧੀਆ ਨਾ, ਇੰਨਾ ਸਜਾਇਆ ਹੋਇਆ, ਚਮ ਚਮ ਕਰਦਾ, ਜਿਹਨੂੰ ਦੇਖੀ ਜਾ ਬਣੀ ਕਿ ਇੰਨਾ ਮਤਲਬ ਜੀਅ ਨਹੀਂ ਭਰਦਾ ਹੈਗਾ, ਇੰਨਾ ਉਹ ਹੈ ਸ਼ਾਨਦਾਰ। ਤੁਸੀਂ ਵੀ ਦਰਸ਼ਨ ਕਰੋ, ਅਰਦਾਸ ਕਰੋ ਮਹਾਰਾਜ ਅੱਗੇ ਹੈ ਨਾ, ਦੁੱਖ ਦਲਿੱਦਰ ਦੂਰ ਹੁੰਦੇ ਨੇ, ਕਸ਼ਟ ਦੂਰ ਹੁੰਦੇ ਨੇ। ਬੀਬੀਆਂ ਪਾਠ ਕਰਦੀਆਂ ਸਾਈਡ 'ਤੇ, ਮੈਂ ਕਿਹਾ ਚਲੋ ਇੱਥੇ ਵੀ ਦਿਖਾਵਾਂ ਤਾਂ ਇੱਥੇ ਹੀ ਪ੍ਰਕਾਸ਼ ਹੋਇਆ ਵਾ। ਅਤੇ ਇੱਧਰ ਹੈਗੀ ਜੋਤ ਬਾਬਾ ਜੀ ਦੀ ਚੱਲਦੀ ਸੀਗੀ। ਬਾਕੀ ਫਿਰ ਅਸੀਂ ਦਰਸ਼ਨ ਕਰਨ ਚਲੇ ਗਏ। ਆਹ ਟਾਈਮ ਲਿਖਿਆ ਹੋਇਆ ਨੀਚੇ, ਇੱਥੇ ਜੇ ਦਰਸ਼ਨ ਕਰਨੇ ਨੇ ਅੰਦਰ ਤਾਂ ਇਹ ਵਾਲੇ ਟਾਈਮ 'ਤੇ ਕਰਵਾਉਂਦੇ ਨੇ। ਅਗਰ ਬਚ ਅੰਦਰ ਬਚਨ ਬਿਲਾਸ ਵੀ ਹੁੰਦੇ ਨੇ ਬਾਬਾ। ਅੱਜ ਕੱਲ੍ਹ ਤਾਂ ਪਰਮਜੀਤ ਬਾਬਾ ਜੀ ਨੇ, ਦੂਜੇ ਬੜੇ ਬਾਬਾ ਜੀ ਤਾਂ ਚੋਲਾ ਛੱਡ ਗਏ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਇੱਧਰ ਵੀ ਪ੍ਰਕਾਸ਼ ਹੁੰਦੇ ਨੇ, ਲੋਕੀ ਪ੍ਰਕਾਸ਼ ਕਰਵਾਉਂਦੇ ਨੇ ਇੱਧਰ ਵੀ। ਐਨੇ ਨੂੰ ਦੇਖਿਆ ਮੁੰਡੇ ਦੇ ਭਰਿੰਡ ਲੜ ਗਈ, ਅਤੇ ਅਸੀਂ ਇਹਨੂੰ ਬੜਾ ਪੁੱਛਿਆ ਭਰਿੰਡ ਕਿੱਧਰ ਗਈ, ਨਾ ਉੱਪਰ ਉੱਡ ਗਈ। ਪਰ ਸਾਨੂੰ ਕਿਸੇ ਭਰਿੰਡ ਨਹੀਂ ਦਿਖੀ ਹੈਗੀ ਕਿੱਥੇ ਲੜੀ ਕਿੱਥੇ ਨਾ ਇਹਦੇ। ਕਹਿੰਦਾ ਮੇਰੇ ਭਰਿੰਡ ਲੜੀ ਆ। ਚਲੋ ਇਹ ਬਾਬਾ ਜੀ ਦੇ ਸ਼ਾਸਤਰ ਨੇ, ਮਤਲਬ ਬਸਤਰ, ਹਰ ਇੱਕ ਚੀਜ਼ ਜਿੰਨੀ ਜਿੰਨੀ ਵੀ ਉਹਨਾਂ ਨੇ ਯੂਜ਼ ਕਰੀ ਆ ਨਾ, ਹਰ ਇੱਕ ਚੀਜ਼ ਸ਼ੀਸ਼ੇ ਦੇ ਵਿੱਚ ਜੜਾ ਕੇ ਰੱਖੀ ਹੋਈ ਆ, ਸਾਂਭ ਕੇ ਰੱਖੀ ਹੋਈ ਆ ਭਾਈਆਂ ਨੇ। ਆਹ ਦੇਖੋ ਸਾਰੀਆਂ ਬਚਪਨ ਤੋਂ ਲੈ ਕੇ ਮਤਲਬ ਜਦ ਤੱਕ ਦੀਆਂ, ਜਦ ਤੱਕ ਉਹ ਦੁਨੀਆ 'ਤੇ ਰਹੇ ਉਦੋਂ ਤੱਕ ਦੀਆਂ ਤਸਵੀਰਾਂ ਨੇ ਉਹਨਾਂ ਦੇ ਸਾਰੀਆਂ ਸਾਂਭੀਆਂ ਹੋਈਆਂ ਰੱਖੀਆਂ ਹੋਈਆਂ ਨੇ। ਇੱਥੇ ਸੰਗਤ ਬੈਠ ਕੇ ਪਾਠ ਕਰਦੀ ਆ। ਬਾਬਾ ਜੀ ਦੇ ਬਚਨ ਵੀ ਨੇ, ਜਿਹੜਾ ਪਾਠ ਕਰੂਗਾ ਉਹਦੇ ਦੁੱਖ ਦਲਿੱਦਰ ਕਸ਼ਟ ਦੂਰ ਹੋਣਗੇ ਭਾਈ, ਜਿੰਨਾ ਨਾਮ ਜਪੋਗੇ। ਉਸ ਤੋਂ ਬਾਅਦ ਅਸੀਂ ਫਤਿਹਗੜ੍ਹ ਦੁੱਖ ਨਿਵਾਰਨ ਸਾਹਿਬ ਆ ਗਏ। ਅਤੇ ਅੱਜ ਦਾ ਅਸੀਂ ਬਾਬਾ ਜੀ ਨੇ ਬਹੁਤ ਕਿਰਪਾ ਕਰੀ, ਇੰਨੇ ਦਰਸ਼ਨ ਹੋ ਗਏ। ਅਤੇ ਬੱਚੇ ਕਹਿੰਦੇ ਦੁੱਖ ਨਿਵਾਰਨ ਸਾਹਿਬ ਜਾਣਾ, ਸਰਦਾਰ ਜੀ ਵੀ ਕਹਿੰਦੇ ਕਹਿੰਦੇ ਮੇਰੀ ਅਰਦਾਸ ਰਹਿੰਦੀ ਆ, ਦੇਗ ਕਰਾਉਣੀ ਸੀਗੀ। ਉਸ ਤੋਂ ਬਾਅਦ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚਲੋ ਥੱਕ ਤਾਂ ਗਏ ਸੀਗੇ ਪਰ ਫਿਰ ਵੀ ਕੋਈ ਗੱਲ ਨਹੀਂ, ਗੁਰੂ ਘਰ ਕਿਹੜਾ ਰੋਜ਼ ਰੋਜ਼ ਮਿਲਦਾ। ਅਤੇ ਬੜਾ ਵਧੀਆ ਲੱਗਿਆ, ਥੱਕ ਕੇ ਬੈਠੇ ਇੱਥੇ, ਆਨੰਦ ਆਇਆ ਬਹੁਤ। ਉਸ ਤੋਂ ਬਾਅਦ ਦਰਬਾਰ ਸਾਹਿਬ ਗਏ, ਦਰਬਾਰ ਸਾਹਿਬ ਮੱਥਾ ਟੇਕਿਆ। ਮੈਂ ਕਿਹਾ ਚਲੋ ਤੁਹਾਨੂੰ ਵੀ, ਤੁਸੀਂ ਵੀ ਕਰੋ ਦਰਸ਼ਨ ਦੁੱਖ ਨਿਵਾਰਨ ਸਾਹਿਬ। ਲੋਕਾਂ ਦੇ ਦੁੱਖ ਟੁੱਟਦੇ ਨੇ ਨਾ, ਆਪਣੇ ਵੀ ਟੁੱਟਣਗੇ, ਤੁਸੀਂ ਵੀ ਕਰੋ ਦਰਸ਼ਨ।
ਦੇਖੋ ਜੀ ਸਾਰਿਆਂ ਦੇ। ਤੇ ਥੋੜ੍ਹੀ ਝਲਕ ਮੈਂ ਲੈ ਲਈ ਸੀ ਚੀਟਿੰਗ ਕਰਕੇ ਬਾਬਾ ਜੀ ਨੇ, ਪਰ ਲਿਖ ਕੇ ਲਾਇਆ ਹੋਇਆ ਸੀਗਾ ਨਾ। ਫਿਰ ਅਸੀਂ ਇਸ ਤੋਂ ਬਾਅਦ ਗਏ ਆਪਣਾ ਸਰੋਵਰ 'ਤੇ। ਸਰੋਵਰ ਤੋਂ ਦੇਖਿਆ ਸਾਰੇ, ਮੈਨੇ ਕੈਮਰਾ ਘੁਮਾਇਆ, ਦਿਖਾਏ ਦਰਸ਼ਨ। ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ। ਸਤਿ ਸ੍ਰੀ ਅਕਾਲ ਸਾਰਿਆਂ।